PUNJAB LIVE ਅਠਾਸੀ ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਸੰਘਰ ਵਿਖੇ ਤੂੜੀ ਦੇ ਢੇਰ ਨੂੰ ਲੱਗੀ ਅੱਗ, ਫਾਇਰ ਬ੍ਰਿਗੇਡ ਦੀ ਮਦਦ ਨਾਲ ਅੱਗ ਤੇ ਪਾਇਆ ਕਾਬੂ, ਕਰੀਬ ਪੰਜ ਲੱਖ ਰੁਪਏ ਦਾ ਹੋਇਆ ਨੁਕਸਾਨ। ਪੀੜਤ ਸੁਰਜੀਤ ਸਿੰਘ ਪੁੱਤਰ ਨਗੀਨਾ ਸਿੰਘ ਵਾਸੀ ਪਿੰਡ ਸੰਘਰ ਨੇ ਦੱਸਿਆ ਕਿ ਰਾਤ ਆਪਣੇ ਘਰ ਸੁੱਤਾ ਪਿਆ ਸੀ ਕਿ ਉਸ ਨੂੰ ਕਿਸੇ ਦਾ ਫੋਨ ਆਇਆ ਕਿ ਤੁਹਾਡੀ ਤੂੜੀ ਦੀ ਸ਼ੈੱਡ ਵਿੱਚੋਂ ਧੂਏਂ ਦਾ ਰਹੇ ਹਨ। ਜਦ ਆ ਕੇ ਵੇਖਿਆ ਤਾਂ ਸ਼ੈੱਡ ਵਿੱਚ ਪਈ ਕਰੀਬ ਚਾਲੀ ਟਰਾਲੀਆਂ ਤੂੜੀ ਵਿੱਚ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸਨ। ਸਾਡੇ ਵੱਲੋਂ ਰੌਲਾ ਪਾਉਣ ਤੇ ਪਿੰਡ ਵਾਸੀ ਵੀ ਇਕੱਠੇ ਹੋ ਕੇ ਅਤੇ ਅੱਗ ਬੁਝਾਉਣ ਵਿੱਚ ਮਦਦ ਕਰਦੇ ਰਹੇ। ਜਦ ਕਿ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤਾਂ ਉਹਨਾਂ ਵੱਲੋਂ ਪੂਰੀ ਮਸ਼ੱਕਤ ਨਾਲ ਅੱਗ ਤੇ ਕਾਬੂ ਪਾਇਆ ਗਿਆ। ਜਦ ਕਿ ਭਿਆਨਕ ਅੱਗ ਤੂੜੀ ਸਮੇਤ ਇੱਕ ਟਰਾਲੀ, ਤਵਿਆਂ ਦੇ ਟਾਇਰ, ਰੂਟਾਵੇਟਰ ਅਤੇ ਸ਼ੈੱਡ ਨੂੰ ਆਪਣੀ ਚਪੇਟ ਵਿੱਚ ਲੈ ਲਿਆ, ਜਿਸ ਨਾਲ ਉਹਨਾਂ ਦਾ ਕਰੀਬ ਪੰਜ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਪੀੜਤ ਸੁਰਜੀਤ ਸਿੰਘ ਨੇ ਥਾਣਾ ਧਾਰੀਵਾਲ ਦੀ ਪੁਲਿਸ ਨੂੰ ਲੱਗੀ ਅੱਗ ਸੰਬੰਧੀ ਦਰਖਾਸਤ ਦਿੰਦੇ ਹੋਏ ਦੱਸਿਆ ਕਿ ਮੈਨੂੰ ਪੂਰਾ ਯਕੀਨ ਹੈ ਕਿ ਸਾਡੀ ਤੂੜੀ ਨੂੰ ਅੱਗ ਮੇਰੇ ਚਾਚਾ ਗੁਰਦੀਪ ਸਿੰਘ ਪੁੱਤਰ ਦਿਆਲ ਸਿੰਘ ਵਾਸੀ ਸੰਘਰ ਵੱਲੋਂ ਲਗਾਈ ਗਈ ਹੈ। ਸੁਰਜੀਤ ਸਿੰਘ ਨੇ ਉੱਚ ਪੁਲਿਸ ਅਧਿਕਾਰੀਆਂ ਤੋਂ ਮੰਗ ਕੀਤੀ ਕਿ ਤੂੜੀ ਨੂੰ ਅੱਗ ਲਾ ਕੇ ਮੇਰਾ ਨੁਕਸਾਨ ਕਰਨ ਵਾਲੇ ਵਿਅਕਤੀ ਵਿਰੁੱਧ ਸਖਤ ਕਾਰਵਾਈ ਕਰਕੇ ਮੈਨੂੰ ਇਨਸਾਫ ਦਿੱਤਾ ਜਾਵੇ। ਸੂਚਨਾ ਮਿਲਦਿਆਂ ਹੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਅੱਗ ਲੱਗਣ ਦੀ ਘਟਨਾ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਭਾਜੀ, ਕੀ ਨਾਂ ਆਪਣਾ ਤੇ ਕੀ ਗੱਲ ਹੋਈ ਹੈ?
ਮੇਰਾ ਨਾਮ ਸੁਰਜੀਤ ਸਿੰਘ ਆ ਜੀ, ਸਾਨੂੰ ਨਗੀਨਾ ਸਿੰਘ ਆ। ਤੇ ਤੂੜੀ ਲਾਈ ਆ ਜੀ, ਚਾਰ ਪੰਜ ਦਿਨ ਹੋ ਗਏ ਲੱਗੀ ਨੂੰ ਤੂੜੀ ਇੱਥੇ, ਤੇ ਚਾਲੀ ਟਰਾਲੀ ਤੂੜੀ ਲਿਆਂਦੀ ਆ। ਠੀਕ ਹੈ ਜੀ। ਸਾਨੂੰ ਪਤਾ ਲੱਗਾ ਵਾ ਇੱਕ ਵਜੇ ਰਾਤ ਵੀ ਤੁਹਾਡੀ ਤੂੜੀ ਨੂੰ ਅੱਗ ਲੱਗ ਗਈ ਆ। ਠੀਕ ਹੈ ਜੀ। ਮੁੰਡਾ ਗਿਆ ਇੱਥੋਂ ਲਾਗੋਂ ਗੁਆਂਢੀ ਸਾਡੇ, ਪਰ ਘਰ ਲੰਮੇ ਪਏ ਆ ਜੀ। ਇੱਕ ਟਰਾਲੀ ਲੱਗੀ ਸਾਡੀ ਇੱਥੇ ਤੇ ਇੱਕ ਉਹ ਤਵੇ ਲੱਗੇ ਆ, ਇੱਕ ਸਾਡਾ ਰੀਪਰ ਲੱਗਾ, ਟਰੈਕਟਰ ਆਪਾਂ ਘਰ ਲੈ ਗਏ ਆ ਆਪਣੇ। ਤੂੜੀ ਸਾਡੇ ਬੰਦੇ ਆਪਣੇ ਲਾਈ ਆ ਜੀ, ਸਾਡਾ ਚਾਚਾ ਵਾ, ਉਹਨੇ ਤੂੜੀ ਲਾਤੀ ਸਾਡੇ, ਅੱਗ ਲਾਈ ਆ ਤੂੜੀ ਨੂੰ। ਤੇ ਟੀਨਾਂ ਦਾ ਦੇਖੋ ਕੀ ਹਾਲ ਬਣਿਆ ਵਾ। ਗਰੀਬ ਬੰਦੇ ਆ ਆਪਾਂ, ਤੂੜੀ ਬਹੁਤ ਦੂਰੋਂ ਲੈ ਕੇ ਤੇ ਨਾਰ ਦਾ ਬਣਾਈ ਆ ਆਪਾਂ ਆਪਣੇ। ਤੇ ਬੰਦੇ ਨੇ ਬਹੁਤ ਨੁਕਸਾਨ ਕੀਤਾ ਵਾ। ਵੇਖੋ, ਕੋਈ ਚੀਜ਼ ਨਹੀਂ ਸਾਡੀ ਰਹਿਣ ਦਿੱਤੀ ਇਹਨੇ ਬੰਦੇ ਨੇ, ਕੁਛ ਅੰਤ ਹੀ ਕੋਈ ਨਹੀਂ। ਇੱਕ ਟਾਇਰ ਟਰਾਲੀ ਦਾ, ਬਗਾਨੀ ਟਰਾਲੀ ਆ, ਉਹਦਾ ਟਾਇਰ ਪਾੜ ਗਿਆ ਟਰਾਲੀ ਦਾ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਾ ਜੀ?
ਸਾਨੂੰ ਲੱਗਾ ਵੀਰ ਜੀ ਕੋਈ ਡੇਢ ਕੁ ਵਜੇ ਪਤਾ ਲੱਗਾ ਵਾ ਸਾਨੂੰ।
ਡੇਢ ਵਜੇ। ਉਹ ਵੀ ਮੁੰਡਾ ਆਇਆ ਤੇ
ਸੁੱਤੇ ਆਪਾਂ ਘਰ ਬੜੇ ਰਿਪੋਰਟ ਚਲਾ ਕੇ ਆਏ ਆ ਟਰਾਲੀਆਂ ਤੇ ਆਪਾਂ ਸੌਂ ਗਏ ਆਣ ਕੇ। ਸਾਨੂੰ ਨਹੀਂ ਪਤਾ ਵੀ ਕਦੋਂ ਕੀ ਹੋਇਆ ਵਾ ਕੀ ਨਹੀਂ। ਤੇ ਅੱਗ ਇੰਨੀ ਕੀ ਵੀ ਆਪਾਂ ਤੇ ਆਪਣੀ ਹਾਰ ਮਾਨ ਛੱਡ ਗਈ ਵੀ ਛੱਡੋ ਪਰੇ, ਨਹੀਂ ਇਹ ਬੁਝਣੀ ਨਹੀਂ ਆ। ਪਿੰਡ ਨੇ ਫਿਰ ਸਾਥ ਦਿੱਤਾ ਸਾਡਾ ਬੜਾ, ਤੇ ਫਿਰ ਉਹਦੇ ਕਰਕੇ ਕੰਟਰੋਲ ਹੋ ਗਈ। ਫਿਰ ਗੱਡੀ ਬਾਅਦ ਚੋਂ ਆ ਗਈ ਪਾਣੀ ਵਾਲੀ ਅੱਧੇ ਘੰਟੇ ਤੱਕ।
ਫਾਇਰ ਬ੍ਰਿਗੇਡ ਨੂੰ ਕੀਤਾ ਹੀ ਫੋਨ?
ਆ ਹਾਂਜੀ ਹਾਂਜੀ।
ਤੇ ਫਾਇਰ ਬ੍ਰਿਗੇਡ ਵਾਲੇ ਆਏ?
ਆਏ ਜੀ, ਆਏ ਜੀ। ਉਹ ਰਹੇ ਘੱਟੋ ਘੱਟ ਤਿੰਨ ਚਾਰ ਘੰਟੇ ਸਾਡੇ ਲਾਗੇ, ਤੇ ਅੱਗ ਬਹੁਤ ਜ਼ਿਆਦਾ ਹੈ।
ਪੁਲਿਸ ਨੂੰ ਕੀਤਾ?
ਪੁਲਿਸ ਨੂੰ ਕੀਤਾ, ਪੁਲਿਸ ਆਈ ਨਹੀਂ ਇਹਦੇ ਤੇ। ਆਹ ਗੱਲ ਤੇ ਆ ਬਾਤ ਆ, ਗਰੀਬ ਬੰਦੇ ਆ ਜੀ। ਤੂੜੀ ਇੱਥੇ ਪਾਈ ਸੀ ਆਪਣੀ, ਸ਼ੈੱਡ ਆਪਣਾ ਥਾਂ ਵਾ ਇਹ, ਸ਼ੈੱਡ ਹੋਣ ਜੇ ਪਾਇਆ ਸੀ ਇਹਦੇ
ਮੁੱਲ ਨਾਲ।
ਸਾਰਾ ਕੁ ਕਰਕੇ ਇਹਦੇ ਬੰਦੇ ਨੇ ਅੱਗ ਲਾ ਕੇ ਸੁੱਟਤੀ ਮਿੰਟ 'ਚ।
ਕਿਹਨਾਂ ਤੇ ਸ਼ੱਕ ਆ ਤੁਹਾਨੂੰ?
ਉਹ ਗੁਰਦੀਪ ਸਿੰਘ ਆ ਫੌਜੀ, ਸਾਨੂੰ ਦਿਆਲ ਸਿੰਘ।
ਕੰਪਲੇਂਟ ਕੀਤੀ ਤੁਸੀਂ?
ਦੇ ਦਿੱਤੀ ਜੀ, ਇੱਕ ਸੌ ਇਕਿਆਸੀ ਤੇ ਵੀ ਕੀਤੀ ਹੈ, ਇੱਕ ਸੌ ਬਾਰਾਂ ਤੇ ਵੀ ਕੀਤੀ ਆ ਰਾਤ ਦੀ। ਹੁਣ ਥਾਣੇ ਵੀ ਦੇ ਆਏ ਆਪਾਂ।
ਕੀ ਨੁਕਸਾਨ ਹੋਇਆ ਤੁਹਾਡਾ, ਕਿੰਨਾ ਕੁ ਹੋਇਆ ਨੁਕਸਾਨ?
ਸਾਡਾ ਚਾਲੀ ਟਰਾਲੀਆਂ ਨੇ, ਇੱਕ ਟਰਾਲੀ ਆ, ਤਵੇ ਦਾ ਟਾਇਰ ਪਾੜ ਗਿਆ ਵਾ ਤੇ ਸ਼ੈੱਡ ਦਾ ਕੋਈ ਰਿਹਾ ਕੱਖ ਨਹੀਂ ਆ। ਤੇ ਦੋ ਲੱਖ ਰੁਪਏ ਦਾ ਸ਼ੈੱਡ ਲਾਇਆ ਸੀ ਬਣਾਏ ਜਦੋਂ।
ਕੀ ਮੰਗ ਕਰਦੇ ਸਰਕਾਰ ਤੋਂ?
ਆਪਾਂ ਮੰਗ ਕਰਨੇ ਇਨਸਾਫ ਹੋਣਾ ਚਾਹੀਦਾ ਵਾ ਜੀ। ਜਿਹੜੇ ਬੰਦੇ ਨੇ ਅੱਗ ਲਾਈ ਆ, ਉਹ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਜੀ, ਸਜ਼ਾ ਹੋਣੀ ਚਾਹੀਦੀ ਬੰਦੇ ਨੂੰ। ਇਹੋ ਜਿਹੇ ਕੰਮ ਗਾਂਹ ਕਰੇ ਨਾ ਕਿਸੇ ਨਾਲ। ਇਹ ਪਾਪ ਕਮਾਇਆ, ਡੰਗਰਾਂ ਨੇ ਪੱਠੇ ਖਾਣੇ, ਸਾਡੇ ਤਾਂ ਉੱਦਾਂ ਗੱਲ ਕਰ ਲੈਂਦਾ ਆਣ ਕੇ। ਸਾਡੀ ਬੇਨਤੀ ਇਹੋ ਹੀ ਆ ਜੀ, ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਬੰਦੇ ਨੂੰ। ਇਹਨੇ ਜੋ ਕੀਤਾ ਵਾ, ਬਹੁਤ ਨੁਕਸਾਨ ਵੱਡਾ ਕੀਤਾ ਸਾਡੇ ਨਾਲ। ਠੀਕ ਹੈ ਜੀ।
ਇੱਥੇ ਕੋਈ ਕੋਈ ਬਿਜਲੀ ਦਾ ਪ੍ਰਬੰਧ ਹੈ? ਕੋਈ ਹੋ ਸਕਦਾ ਕਿ ਬਿਜਲੀ ਸਰਕਟ ਨਾਲ ਲੱਗੀ ਹੋਈ ਅੱਗ?
ਨਾ ਇੱਥੇ ਕੋਈ ਮੀਟਰ ਨਹੀਂ ਲੱਗਾ, ਨਾ ਕੋਈ ਤਾਰ ਆ ਜੀ, ਨਾ ਕੋਈ ਬਲਬ ਲਾਇਆ ਇਹਦੇ ਨੂੰ। ਇਹਨੂੰ ਸ਼ੈੱਡ ਪਾਈ ਨੂੰ ਅਜੇ ਤਿੰਨ ਚਾਰ ਮਹੀਨੇ ਹੋਏ ਆ ਸਾਨੂੰ, ਤੇ ਕੋਈ ਮੀਟਰ ਊਟਰ ਕੋਈ ਨਹੀਂ, ਨਾ ਕੋਈ ਲਾਈਟ ਦਾ ਪ੍ਰਬੰਧ ਆ, ਨਾ ਗੱਲਬਾਤ ਆ।
ਟੋਟਲ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ?
ਟੋਟਲ ਜੀ ਖਰਚਾ ਵੇਖੋ ਵੀ ਹੁਣ ਸ਼ੈੱਡ ਦਾ ਰਿਹਾ ਕੱਖ ਨਹੀਂ। ਦੋ ਲੱਖ ਰੁਪਏ ਲਾ ਕੇ ਸ਼ੈੱਡ ਬਣਾਈ ਆ, ਤੂੜੀ ਮੁੱਲ ਬਣਾਈ ਆ ਜੀ। ਚਾਲੀ ਟਰਾਲੀ ਤੂੜੀ ਆ, ਇੱਕ ਟਰਾਲੀ ਖਰਾਬ ਸਾਡੀ ਹੋ ਗਈ ਆ, ਉਹ ਤਵੇ ਸਾਡੇ ਖਰਾਬ ਹੋਏ ਆ ਜੀ। ਨੁਕਸਾਨ ਸਾਡਾ ਬੜਾ ਕਰ ਗਿਆ ਬੰਦਾ। ਕਿੰਨੇ ਦਾ ਕਰ ਦੂੰਗਾ ਤੁਹਾਡਾ?
ਲਗਭਗ ਕਿੰਨੇ ਕੁ ਦਾ ਕਰ ਗਿਆ ਕਰੀਬ?
ਤਿੰਨ ਕੁ ਲੱਖ ਦਾ ਕਰ ਗਿਆ ਨੁਕਸਾਨ ਸਾਡਾ ਜੀ। ਤੂੜੀ ਤੂੜੀ ਗਲੀਏ ਕਰ ਗਿਆ ਇਹਨਾਂ। ਤਿੰਨ ਲੱਖ ਦੇ ਤੁਹਾਡਾ ਤੂੜੀ ਤੂੜੀ ਦਾ ਨੁਕਸਾਨ ਕਰ ਗਿਆ, ਦੋ ਲੱਖ ਸਾਡੀ ਸ਼ੈੱਡ ਦਾ ਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਨੇ ਇਨਸਾਫ ਹੋਣਾ ਚਾਹੀਦਾ ਜੀ। ਗਰੀਬ ਬੰਦੇ ਆਪਾਂ ਜੀ, ਇਹ ਤਾਂ ਸਾਡੇ ਗੁਜ਼ਰ ਗਏ ਆ, ਦੋ ਕੁ ਸਾਲ ਹੋ ਗਏ ਉਹਨਾਂ ਨੂੰ। ਸਾਰਾ ਨਾਰ ਮੁੱਲ ਲਿਆ ਉਹ ਬੰਦਾ ਸੀ ਕਿ ਬਦਲ ਲਿਆ, ਨਾਰ ਲਿਆ ਵਾ ਜੀ। ਹਰ ਇੱਕ ਚੀਜ਼ ਮੁੱਲ ਲੈ ਕੇ ਬਣਾਈ ਆ ਜੀ। ਤੇ ਉਹ ਬੰਦੇ ਦੇ ਕ- ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਬੰਦੇ ਤੇ ਜੀ।
ਇੱਥੋਂ ਦੇ ਰਹਿਣ ਵਾਲੇ ਤੇ ਕੀ ਵਾਕਿਆ ਹੋਇਆ ਜੇ?
ਮੇਰਾ ਨਾਮ ਸੂਬਾ ਸਿੰਘ ਹੈ ਜੀ, ਸਨ ਆਫ ਮੰਗਲ ਸਿੰਘ।
ਤੇ ਕੀ ਗੱਲ ਹੋਈ ਜੇ?
ਮੈਂ ਜੀ ਆਪਣੇ ਘਰ ਸੁੱਤਾ ਹਾਂ, ਉੱਥੋਂ ਮੈਨੂੰ ਇੱਦਾਂ ਜਿਹੜਾ ਪਟਾਕੇ ਜਿਹੇ ਵੱਜੇ ਆ, ਮੈਂ ਛੇਤੀ ਨਾਲ ਉੱਠਿਆ, ਉੱਥੇ ਗੇਟ 'ਚ ਆਇਆ, ਆਣ ਕੇ ਵੇਖਿਆ ਤੇ ਅੱਗ ਲੱਗੀ ਸੀ। ਮੈਂ ਆਪਣੇ ਭਤੀਜੇ ਨੂੰ ਫੋਨ ਕਰਾ ਕੇ ਤੇ ਇਹਨਾਂ ਵੱਲ ਘਲਾਇਆ। ਕੋਈ ਇਹ ਨਹੀਂ ਪਤਾ ਵੀ ਕੌਣ ਲਾ ਗਿਆ, ਮੈਂ ਇਹ ਨਹੀਂ ਗੱਲ ਜਾਣਦਾ।
ਤੇ ਕਿੰਨੇ ਕੁ ਵਜੇ ਦਾ ਵਾਕਿਆ, ਕਦੋਂ ਵੇਖਿਆ ਤੁਸੀਂ?
ਮੈਂ ਕੋਈ ਡੇਢ ਕੁ ਵਜੇ ਦੇ ਨਾਲ ਡੇਢ ਗੇਟ ਸੀ ਜਦੋਂ ਅੱਗ ਮੱਚੀ।
ਹਾਂਜੀ ਸਰ, ਕੀ ਆ ਮਸਲਾ ਅੱਜ ਪਿੰਡ ਪਹੁੰਚੇ?
ਇਹ ਮਸਲਾ ਇਹ ਆ ਵੀ ਇਹਨਾਂ ਸਰਜੀਤ ਸਿੰਘ ਆ, ਇਹਨਾਂ ਦੇ ਇੱਥੇ ਆਪਣੇ ਹਾਲ ਦੇ ਵਿੱਚ ਤੂੜੀ ਲਾਈ ਹੋਈ ਕੋਈ ਚਾਲੀ ਕੁ ਟਰਾਲੀ। ਇਹਨਾਂ ਨੂੰ ਰਾਤ ਕੇ ਬਾਰਾਂ ਕੁ ਵਜੇ ਨੇ ਕਿਸੇ ਤਰੀਕੇ ਨਾਲ ਕਿਸੇ ਨੇ ਅੱਗ ਲਾ ਲਾਤੀ ਹੈ ਤੇ ਜਿਹੜੀ ਇਹਦੇ ਅੱਗ ਜਿਹੜੇ ਇਹਦੇ ਵਿੱਚ ਇੱਕ ਟਰਾਲੀ ਦਾ ਨੁਕਸਾਨ ਹੋਇਆ ਵਾ, ਇਹਨਾਂ ਦੀ ਤੂੜੀ ਜਿਹੜੀ ਆ ਉਹ ਵੀ ਸੜ ਗਈ ਹੈ ਤੇ ਬਾਕੀ ਅਜੇ ਅੱਗ ਚੱਲਦੀ ਪਈ ਆ, ਕੋਸ਼ਿਸ਼ ਕਰ ਰਹੇ ਆ ਬੁਝਾਉਣ ਦੀ। ਬਾਕੀ ਤਸਦੀਕ ਕਰਨੇ ਆ, ਜਿਹੜੇ ਬੰਦੇ ਦੇ ਇਹਨਾਂ ਨੂੰ ਸ਼ੱਕ ਆ ਉਹਨੂੰ ਪੁੱਛ ਕੇ ਤੇ ਤੇ ਅਗਲੀ ਕਾਰਵਾਈ ਅਮਲ ਚ ਲਿਆਉਂਦੇ।